ਲਓ ਵੀ ਪਾਇਲਟੋ, ਚੰਦ ਤੇ ਅਸੀਂ ਫੇਰ ਪਹੁੰਚ ਗਏ। ਦੇਖੋ ਚੰਦ ਤੇ ਦਾਗ ਡੱਬ ਤੁਹਾਡੇ ਸਾਹਮਣੇ ਤੁਹਾਨੂੰ ਨਜ਼ਰ ਆਉਣਗੇ ਉਹ, ਤਾਂ ਤੁਹਾਨੂੰ ਬਾਰ-ਬਾਰ ਅਸੀਂ ਚੰਦ ਦਿਖਾ ਰਹੇ ਹਾਂ। ਆ ਸਾਡੀ ਕੱਲ ਦੀ ਕਰੀ ਹੋਈ ਖਰੀਦਦਾਰੀ ਜਿਹੜੀ ਅਸੀਂ ਕਰਕੇ ਲੈ ਕੇ ਆਏ ਸੀ।
ਮਿਹਨਤ ਮਿਹਨਤ, ਹੱਡ ਤੋੜ ਮਿਹਨਤ।
ਮਿਹਨਤ, ਹਾਂ ਹੱਡ ਤੋੜ ਮਿਹਨਤ ਕਰਦੇ। ਇਹ ਬਾਬੇ ਅਸੀਂ ਭੁੱਚੋ ਵਾਲਾ ਟੂਲ ਬਚਾ ਰਹੇ ਹਾਂ।
ਹਾਂ, ਇਹ ਤਾਂ ਸਹੀ।
ਬਠਿੰਡੇ ਤੋਂ ਬਰਨਾਲੇ ਨੂੰ ਜਾਂਦੇ ਆ ਜਦੋਂ ਰਾਹ 'ਚ ਭੁੱਚੋ ਟੂਲ ਪੈਂਦਾ, ਆਪਣੀਆਂ ਗੱਡੀਆਂ ਦਾ ਘੱਟੋ ਘੱਟ ਚਾਰ ਸੌ ਰੁਪਏ ਦਾ ਟੂਲ ਲੱਗਦਾ ਛੇ ਚੱਕੀ ਗੱਡੀ ਦਾ। ਉਹ ਬਚਾਉਣ ਦੇ ਮਾਰੇ ਭੁੱਚੋ ਸ਼ਹਿਰ ਵਿੱਚ ਦੀ ਨਿਕਲਾਂਗੇ। ਇੱਕ ਮੋੜ ਹੀ ਪੈਂਦਾ ਸਿਰਫ, ਹੋਰ ਕੁਝ ਨਹੀਂ ਹੈਗਾ।
ਪੁਲਿਸ ਤੋਂ
ਕੋਈ ਪੁਲਿਸ ਨਾਕਾ ਨਹੀਂ, ਕੁਝ ਨਹੀਂ ਹੈਗਾ, ਕੋਈ ਨੋ ਐਂਟਰੀ ਨਹੀਂ। ਸ਼ਹਿਰ ਵਿੱਚ ਦੀ ਲੰਘੋ ਬਸ। ਆਹ ਡੱਬ ਖੜੱਬੇ ਡੱਬ ਜੇ ਨੇ, ਜਿਵੇਂ ਚੰਦ ਤੇ ਦਾਗ ਹੁੰਦੇ ਨੇ ਐਵੇਂ ਨੇ। ਤੁਹਾਡਾ ਟੂਲ ਬਚ ਜੂਗਾ ਯਾਰ, ਤਿੰਨ ਚਾਰ ਸੌ ਰੁਪਏ ਦਾ ਫਾਇਦਾ ਹੋ ਜੂਗਾ। ਜੇ ਤੁਸੀਂ ਐ ਲਾ ਲਓ ਤੁਹਾਡੇ ਤਿੰਨ ਚਾਰ ਸੌ ਦਾ ਫਾਇਦਾ ਦਸ ਮਿੰਟ ਦੇ ਵਿੱਚ ਹੋ ਜਾਂਦਾ, ਸਿਰਫ ਦਸ ਮਿੰਟ ਦੇ।
ਹਿੰਮਤ ਆ ਬਸ।
ਪਰ ਤੁਹਾਡੀ ਦਸ ਮਿੰਟ ਦੀ ਹਿੰਮਤ ਚਾਹੀਦੀ। ਆਹ ਤੁਹਾਨੂੰ ਦਿਖਾ ਦਾਂਗਾ, ਮੂਹਰੇ ਚੌਂਕ ਪੈਂਦਾ, ਉੱਥੇ ਚੌਂਕ ਤੋਂ ਖੱਬੇ ਹੱਥ, ਉਦੋਂ ਬਾਅਦ ਸਿਰਫ ਇੱਕ ਕਿਲੋਮੀਟਰ ਗਾਂਹ ਜਾ ਕੇ ਮੰਦਿਰ ਆ ਜਾਂਦਾ। ਮੰਦਿਰ ਕੋਲੋਂ ਫੇਰ ਖੱਬੇ ਹੱਥ ਰੋਡ ਤੇ ਚੜ ਜਾਓਗੇ ਜਾ ਕੇ, ਭੁੱਚੋ ਵਾਲਾ ਟੂਲ ਕੱਟ ਜੂਗਾ। ਓਕੇ ਬਾਈ, ਰੱਬ ਰਾਖਾ। ਦੇਖੋ ਪਾਇਲਟ, ਉਹ ਆਹ ਆਪਣੇ ਪੰਜਾਬ ਦਾ ਸਭ ਤੋਂ ਜ਼ਿਆਦਾ ਨਜ਼ਾਰੇ ਵਾਲਾ ਕੰਮ ਆ ਵੀ ਆਪਣੇ ਪੰਜਾਬ ਦੇ ਵਿੱਚ ਕੋਈ ਵੀ ਬੰਦਾ ਭੁੱਖਾ ਨਹੀਂ ਮਰਦਾ। ਸਾਹਿਬਜ਼ਾਦਿਆਂ ਨੂੰ ਕੋਟ ਕੋਟ ਪ੍ਰਣਾਮ।
ਰੋਟੀ ਦਾਲ ਆ।
ਰੋਟੀ ਵੀ ਫ੍ਰੀ, ਪਕੌੜੇ ਪਕੂੜੇ ਵੀ ਫ੍ਰੀ, ਚਾਹ ਵੀ ਫ੍ਰੀ। ਕੰਮ ਤੁਸੀਂ ਆਪਦੇ ਲਈ ਕਰਨਾ, ਰੋਟੀ ਪਾਣੀ ਤੁਸੀਂ ਫ੍ਰੀ ਖਾ ਸਕਦੇ ਹੋ ਲੰਗਰਾਂ ਚੋਂ। ਇਹ ਪੰਜਾਬ ਦੀ ਵੱਡੀ ਐ ਵਾਲਾ ਵੀ ਦੇਣ ਆ। ਬਾਈ ਜੀ, ਇਹ ਲੰਗਰ ਸਾਡੇ ਬਾਬਾ ਨਾਨਕ ਜੀ ਨੇ ਵੀਹ ਰੁਪਈਆਂ ਦਾ ਚਲਾਇਆ ਸੀ। ਉਹ ਵੀਹ ਰੁਪਈਆਂ ਦਾ ਵਿਆਜ ਹੁਣ ਤੱਕ ਚੱਲੀ ਜਾਂਦਾ, ਸਾਡੇ ਤੋਂ ਮੁੱਕ ਨਹੀਂ ਰਿਹਾ। ਬਾਕੀ ਬਾਹਰਲੇ ਲੋਕ ਨੇ, ਜੇ ਤੁਹਾਨੂੰ ਦਸ ਰੁਪਈਆਂ ਦੀ ਚੀਜ਼ ਦਾਨ ਕਰਦੇ ਨੇ, ਤੁਹਾਡੇ ਤੋਂ ਪੰਜਾਹ ਰੁਪਈਆਂ ਦੀ ਪਰਚੀ ਕਟਾਉਂਦੇ ਨੇ। ਇਹ ਆਪਣੇ ਪੰਜਾਬ ਦੇ ਵਿੱਚ ਹੀ ਆ ਸਿਰਫ ਵੀ ਪਰਚੀ ਕੋਈ ਵੀ ਨਹੀਂ ਲਓ, ਚਾਹੇ ਤੁਸੀਂ ਦਸ ਹਜ਼ਾਰ ਦੀ ਚੀਜ਼ ਖਾ ਜਾਓ ਬੈਠੇ ਬੈਠੇ, ਚਾਹੇ ਪੈਕਿੰਗ ਕਰਕੇ ਵੀ ਲੈ ਜਾਓ, ਉਹ ਤੁਹਾਡੀ ਹਿੰਮਤ ਆ, ਚਾਹੇ ਖਾ ਮਰੋ ਚਾਹੇ ਚੱਕ ਮਰੋ।
ਇਹ ਆਪਣੀ ਇਹ
ਹਾਂ ਵੀ ਪਾਇਲਟੋ, ਪਹੁੰਚ ਗਿਆ ਅਸੀਂ ਬਰਨਾਲੇ। ਇਹ ਆਪਣੇ ਗੁਲਾਬ ਸਿੱਧੂ ਬਾਈ ਦਾ ਪਿੰਡ ਆ ਬਰਨਾਲੇ ਦੇ ਜਮਾ ਨਾਲ ਫਰਵਾਹੀ। ਅਸੀਂ ਉੱਥੇ ਪਹੁੰਚੇ ਹਾਂ ਫਰਵਾਹੀ ਪਿੰਡ। ਆ ਬੈਠਾ ਰਾਮ ਸਾਡਾ ਯਾਰ, ਇਹਨੂੰ ਅਸੀਂ ਤਾਰਨਾ, ਇਹਦੀ ਸਾਡੀ ਰਿਸਪੌਂਸਿਬਿਲਟੀ ਸੀ ਉਰੇ ਤੱਕ ਲੈ ਕੇ ਆਉਣ ਦੀ। ਹੁਣ ਅਸੀਂ ਇਹਦੇ ਘਰਦਿਆਂ ਨੂੰ ਸੁਨੇਹਾ ਦਿੰਨੇ ਆ ਵੀ ਹੁਣ ਅੱਗੇ ਉਹ ਇਹਨੂੰ ਭਾਈ ਫੜ ਕੇ ਲੈ ਜਾਣ ਬਾਂਹ ਤੋਂ, ਫਿਰ ਸਾਨੂੰ ਨਾ ਕਿਹੋ ਤੁਸੀਂ ਇੱਥੇ ਤਾਰ ਗਏ, ਕੋਈ ਇਹਨੂੰ ਹੋਰ ਲੈ ਗਿਆ ਚੜਾ ਕੇ ਗੱਡੀ ਤੇ। ਇਹਦਾ ਰੋਈਏ ਚੜਿਆ ਫਿਰਦਾ ਜੀ, ਰੋਈਏ। ਇਹ ਮੁੰਡਾ ਸੂਰ ਤੋਂ ਆ ਗਿਆ, ਸੂਰ ਤੋਂ ਰੋਈਏ ਚੜਿਆ ਹੋਇਆ। ਆਈ ਕਦੇ ਕਿਸੇ ਟਰਾਲੀ ਵਾਂਗਰ ਲੰਘ ਗਿਆ, ਬੱਸ ਵਾਂਗਰ ਆ ਗਿਆ, ਟਰੈਕਟਰ ਵਾਂਗਰ ਆ ਗਿਆ, ਹੋਰ ਉਰੇ ਤੱਕ ਪਹੁੰਚ ਗਿਆ।
ਕਦੇ ਗੰਨੇ ਵਾਲੀ ਟਰਾਲੀ ਆ ਗਈ, ਕਦੇ ਪੰਪ ਪਿੱਛੇ ਲੱਗ ਗਏ।
ਹੁਣ ਇਹਨੇ ਜਾਣਾ ਮੋਗੇ। ਠੀਕ ਆ ਬਾਈ ਜੀ, ਰੱਬ ਰਾਖਾ, ਇਹਨੂੰ ਤਾਰਦੇ ਵੀਰੇ ਨੂੰ ਆਪਾਂ। ਹਾਂਜੀ, ਇਹ ਨੇ ਸਾਡੇ ਪਿੰਡਾਂ ਵਾਲੇ ਰੋਡ। ਗੱਡੀ ਤਾਂ ਨੇ ਖਾਲੀ ਕਰਾਈ ਨਹੀਂ, ਕਹਿੰਦਾ ਕੱਲ੍ਹ ਨੂੰ ਕਰਾਉਂਗਾ। ਹੁਣ ਸਵੇਰੇ ਚਾਰ ਵਜੇ ਨਿਕਲਾਂਗੇ ਘਰੋਂ। ਅੱਜ ਅਸੀਂ ਘਰੇ ਚੱਲੇ ਆਂ, ਇੱਥੇ ਰਵਾਂਗੇ ਪਿੰਡ।
ਦੋਨੇ ਜਾਣੇ।
ਸਵੇਰੇ ਚਾਰ ਵਜੇ ਨਿਕਲ ਜਾਂਗੇ ਉਰੋਂ, ਖਾਲੀ ਕਰਕੇ ਲੋਡ ਕਰਕੇ ਫੇਰ ਵਾਪਸ ਆਵਾਂਗੇ।